ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਜੀ, ਜਿਹੜਾ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਅਸੀਂ ਪਹੁੰਚੇ ਅੱਜ ਪਿੰਡ ਮੌੜ ਮਕਸੂਦਾਂ, ਨੇੜੇ ਰਾਈਆ। ਤੁਹਾਨੂੰ ਦਰਸ਼ਨ ਕਰਾਉਣ ਦਰਬਾਰ ਸਾਹਿਬ ਦੇ। ਬਾਈ ਬੁਲਾ ਦੇ ਫਤਿਹ, ਹੱਥ ਜੋੜ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਉਹ ਫੋਟੋ ਨਹੀਂ।
ਹਾਂ, ਮੈਂ ਪਹਿਲਾਂ ਬਣਾ ਲਈ ਸੀ ਵੀਡੀਓ। ਦਸਵੀਂ ਵਾਲੇ ਦਿਨ ਸੰਗਤਾਂ ਦਰਸ਼ਨ ਕਰਨ ਲਈ ਇਸ ਸਥਾਨ ਤੇ ਭਾਰੀ ਗਿਣਤੀ ਦੇ ਵਿੱਚ ਆਉਂਦੇ ਹਨ। ਚੱਲ ਚੱਲ ਕਰ ਸੇਵਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਬਾਈ।
ਗੱਡੀ ਲੈ ਗਈ ਖਾਲੀ ਦੇ ਵਿੱਚ।
ਅੱਛਾ।
10 ਮਈ ਦੀ ਗੱਲ ਹੈ ਜੀ।
ਅੱਛਾ।
ਅਪ੍ਰੈਲ ਤੋਂ ਬਾਅਦ ਮਈ, ਹਾਂ, ਮਈ ਦੀ, 10 ਮਈ ਨੂੰ ਇੱਥੇ ਉਹ ਹੋਇਆ ਸੀ। ਉਹ ਤੋਂ ਬਾਅਦ ਉੱਥੋਂ ਜੋ ਇਹਨਾਂ ਨੇ ਕੋਈ ਆਪਣੇ ਦਾਣੇ ਕੱਢਦੇ ਸੀਗੇ, ਉਹਨਾਂ ਨੇ ਟਰੈਕਟਰ ਦਿੱਤਾ। ਉੱਥੋਂ ਟਰੈਕਟਰ ਤੇ ਬਹਿ ਗਏ ਇਹ। ਹੋਰ ਟਰੈਕਟਰ ਸੀਗਾ, ਇਹਦੇ ਗਿੱਟੇ 'ਚ ਗੋਲੀ ਲੱਗੀ ਸੀ।
ਅੱਛਾ।
ਉਹ ਕਹਿੰਦਾ ਵੀ ਤੁਸੀਂ ਨਿਕਲੋ।
ਅੱਛਾ।
ਵੀ ਮੈਂ ਇੱਥੇ ਉਹ ਕਰਦਾ, ਮੁਕਾਬਲਾ ਕਰਦਾ।
ਠੀਕ ਹੈ।
ਹਾਂ, ਇਹ ਇੱਥੇ ਬਹਿ ਗਏ ਫਿਰ।
ਅੱਛਾ।
ਹਾਂ।
ਕੀ ਨਾਂ ਸੀ ਸਿੰਘਾਂ ਦਾ? ਕੀ ਬਾਬਾ ਜੀ ਦਾ ਨਾਮ ਸੀਗਾ?
ਇਹਦਾ ਨਾਂ ਬਾਬਾ ਸੁਖੀਆ ਸੀਗਾ ਜੀ, ਬਰਨਾਲੇ ਤੋਂ ਸੀਗੇ।
ਅੱਛਾ, ਬਰਨਾਲੇ ਦੇ।
ਹਾਂ। ਉਹ ਤੋਂ ਬਾਅਦ ਫਿਰ ਜਿਹੜੇ ਬਾਕੀ ਦੇ ਸਿੰਘ ਸੀ, ਪੰਜ ਸਿੰਘ ਸੀਗੇ ਜੀ। ਉਹ ਫਿਰ ਆਹੀ ਰਸਤਾ ਲੰਘ ਕੇ ਇਹ ਉਹ ਸੂਏ ਪੈ ਗਏ।
ਅੱਛਾ।
ਹਾਂ, ਇਹਨਾਂ ਨੇ ਫੋਰਡ ਟਰੈਕਟਰ ਫਿਰ ਗਾਂਹ ਜਾ ਕੇ ਛੱਡਤਾ।
ਅੱਛਾ।
ਤੇ
ਫਿਰ ਸ਼ਹੀਦ ਉਰੇ ਬਾਬਾ ਜੀ ਉਰੇ ਸ਼ਹੀਦ ਹੋਏ ਨੇ?
ਹਾਂ, ਇੱਥੇ ਸ਼ਹੀਦ ਹੋਇਆ ਯਾਰ, ਇਹਦੀ ਕਿੱਕਰ ਹੈ, ਇਹਦੇ ਨਾਲ ਉਹ ਸੀਗੀ।
ਠੀਕ ਹੈ।
ਧਰਮ ਯੁੱਧ ਮੋਰਚੇ ਦੇ ਸ਼ਹੀਦ ਭਾਈ ਸੁਖਪਾਲ ਸਿੰਘ ਸੁਖੀਆ ਬਾਬਾ ਦੇ ਨਾਮ ਨਾਲ ਮਸ਼ਹੂਰ ਇਸ ਜਗ੍ਹਾ ਤੇ ਸ਼ਹੀਦ ਹੋਏ ਸੀਗੇ। ਤੇ ਆਹ ਗੁਰਦੁਆਰਾ ਸ਼ਕਤੀਸਰ ਪੁਰਾਣਾ ਦਰਬਾਰ ਸਾਹਿਬ ਹੈ। ਪਹਿਲਾਂ ਤੁਹਾਨੂੰ ਨਵੇਂ ਗੁਰੂ ਘਰ ਦੇ ਦਰਬਾਰ ਸਾਹਿਬ ਦਰਸ਼ਨ ਕਰਾਏ ਹਨ। ਇਸ ਜਗ੍ਹਾ ਤੇ ਬਾਬਾ ਜੀ ਸ਼ਹੀਦ ਹੋਏ ਸੀਗੇ ਜੀ। ਇੱਥੇ ਮੁਕਾਬਲਾ ਚੱਲਿਆ ਪੁਲਿਸ ਨਾਲ।
ਇਸ ਸਥਾਨ ਤੇ ਬਾਬਾ ਜੀ ਸ਼ਹੀਦ ਹੋਏ ਸੀਗੇ ਜੀ।
ਅੱਜ ਵੀ ਲੋਕ ਇੱਥੇ ਭਾਰੀ ਗਿਣਤੀ ਦੇ ਵਿੱਚ 10 ਦਰਸ਼ਨ ਕਰਨ ਆਉਂਦੇ ਹਨ ਤੇ ਉਹਨਾਂ ਦੇ ਸੁੱਖਾਂ ਪੂਰੀਆਂ ਹੁੰਦੀਆਂ ਹਨ।
ਤੇ ਆਹ ਝੰਡਾ ਕਿੱਕਰ ਹੈ ਯਾਨੀ
ਸਭ ਤੋਂ ਖੁਸ਼ੀ ਦੀ ਗੱਲ ਹੈ ਵੀ ਰਾਮਗੜ੍ਹੀਆ ਪਰਿਵਾਰ ਨਾਲ ਬਾਬਾ ਸੁਖਪਾਲ ਸਿੰਘ ਜੀ ਦਾ ਜੀਵਨ ਸੀਗਾ ਜੀ।
ਇੱਥੇ ਮਹਾਰਾਜ ਪ੍ਰਕਾਸ਼ ਨੇਗੇ।
ਉਹ ਮਿਸਤਰੀ ਪਰਿਵਾਰ ਦੇ ਵਿੱਚੋਂ ਹਨ। ਇੱਥੇ ਆ ਕੇ ਬੜੀ ਸ਼ਾਂਤੀ ਮਿਲਦੀ। ਇੱਥੇ ਮਹਾਰਾਜ ਪ੍ਰਕਾਸ਼ ਹਨ। ਮਨ ਦੇ ਵਿੱਚ ਇੱਛਾ ਸੀ ਵੀ ਕਿਤੇ ਦਰਸ਼ਨ ਮੇਲੇ ਕਰਕੇ ਆਈਏ। ਅੱਜ ਮਹਾਰਾਜ ਦੀ ਕਿਰਪਾ ਨਾਲ ਦਰਸ਼ਨ ਹੋ ਗਏ ਇਸ ਸਥਾਨ ਦੇ। ਤੁਸੀਂ ਵੀ ਕਰੋ ਸੰਗਤੋ ਦਰਸ਼ਨ।
ਲੰਗਰ ਛੱਡੀ ਕਿਹਦੇ ਕੋਲ।